ਮੈਂ ਜੇਲ੍ਹ 'ਚ ਮਿਲ ਕੇ ਆਉਂਦਾ ਸੀ ਇਹਨਾਂ ਨੂੰ, ਤਾਂ ਇਹਨਾਂ ਨੇ ਮੈਨੂੰ ਆਪਣੀ ਸਿਹਤ ਤੋਂ ਪਹਿਲਾਂ ਪੰਜਾਬ ਬਾਰੇ, ਦਿੱਲੀ ਬਾਰੇ ਪੁੱਛਣਾ, ਪੰਜਾਬ 'ਚ ਕਿਵੇਂ ਹੈ, ਕੋਈ ਸਹੂਲਤ ਬੰਦ ਤਾਂ ਨਹੀਂ ਕੀਤੀ ਇਹਨਾਂ ਨੇ ਇਲੈਕਸ਼ਨ ਕੋਡ ਕਰਕੇ, ਬਿਜਲੀ ਬਿਲਕੁਲ ਫ੍ਰੀ ਮਿਲ ਰਹੀ ਹੈ, ਮੰਡੀਆਂ 'ਚ ਹੋ ਗਏ ਪ੍ਰਬੰਧ ਸਾਰੇ ਕਣਕ ਦੇ, ਚੱਕੀ ਜਾ ਰਹੀ ਹੈ ਕਣਕ, ਇਸ ਵਾਰ ਪੈਦਾਵਾਰ ਕਿੰਨੀ ਕੁ ਨਿਕਲੀ ਹੈ, ਪੈਸੇ ਮਿਲ ਰਹੇ ਨੇ ਸੀਸੀਐਲ ਦੇ? ਮੈਂ ਕਿਹਾ ਜੀ, ਮੈਂ ਸਾਰਾ ਦੱਸਦਾ ਸੀ ਕਿ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਪੈਸੇ ਮਿਲ ਰਹੇ ਨੇ, ਕਣਕ ਵੀ ਚੱਕੀ ਜਾ ਰਹੀ ਹੈ, ਕੋਈ ਸੁਵਿਧਾ ਦੇ ਵਿੱਚ ਕਮੀ ਨਹੀਂ ਆਈ, ਬਲਕਿ ਦੋ ਚਾਰ ਸੁਵਿਧਾਵਾਂ ਵਧਾਈਆਂ ਹੀ ਨੇ ਅਸੀਂ। ਤੇ ਨਾਲੇ ਕਹਿੰਦੇ ਸੀਗੇ ਕਿ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੀਂ, ਮੈਂ ਆਉਂਗਾ ਜਦੋਂ ਬਾਹਰ ਤਾਂ ਹੁਣ ਸਾਰ ਪਹਿਲਾਂ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕੂੰਗਾ। ਪਰ ਪਤਾ ਨਹੀਂ ਸੀਗਾ ਕਿ ਇੰਨਾ ਛੇਤੀ ਰੱਬ ਕਿਰਪਾ ਕਰ ਦੂਗਾ ਕਿ ਸੁਪਰੀਮ ਕੋਰਟ ਨੇ ਅਚਾਨਕ ਵੀਹ ਦਿਨ ਵਾਸਤੇ ਰਿਲੀਫ ਦਿੱਤੀ। ਅਸਲ 'ਚ ਵੀਹ ਦਿਨ ਜਿਹੜੇ ਨੇ, ਇਹ ਇਹਨਾਂ ਦੇ ਇਹ ਜਿਹੜੇ ਤਾਨਾਸ਼ਾਹ ਨੇ ਨਾ, ਇਹ ਵੀਹ ਦਿਨ ਇਹਨਾਂ ਲਈ ਬਹੁਤ ਖਤਰਨਾਕ ਨੇ।